ਆ ਨਾ ਇੱਥੇ ਦੇਖੋ ਖੂਹ ਆ, ਆ ਖੂਹ ਦੇ ਵਿੱਚ ਬੜਾ ਡੂੰਘਾ ਖੂਹ ਆ, ਕਿੰਨਾ ਡੂੰਘਾ, ਬਹੁਤ ਡੂੰਘਾ ਖੂਹ ਆ। ਹੈ ਦੁਪਹਿਰ ਦਾ ਟਾਈਮ ਪੂਰਾ ਕਿ ਆ ਕਿਸੇ ਦੀ ਮੋਟਰ ਆ ਇਹ, ਜ਼ਿਆਦਾ ਨਹੀਂ। ਮੈਂ ਤਾਂ ਸਾਲਾ ਖੂਹ ਨੂੰ ਦੇਖਿਆ ਤੇ ਭੈਣ ਚੋ ਮੈਂ ਇੱਕਦਮ ਡਰ ਜਿਹਾ ਲੱਗ ਰਿਹਾ ਭੈਣ ਚੋ, ਪਤਾ ਨਹੀਂ ਕਿਉਂ। ਹਾਲਾਂਕਿ ਮੈਂ ਕਦੀ ਇੱਦਾਂ ਹੋਏ ਨਹੀਂ ਸੀਰੀਅਸਲੀ, ਪਰ ਖੂਹ ਨੂੰ ਦੇਖ ਕੇ ਨਾ ਵਾਕਈ ਡਰ ਜਿਹਾ ਲੱਗਿਆ। Hi guys, welcome to my new vlog. ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਮੈਂ ਆਇਆ ਹੋਇਆ ਲੰਚ ਤੇ, ਲੰਚ ਨੂੰ ਹਾਲਾਂਕਿ ਇੱਕ ਘੰਟੇ ਦਾ ਕਰਾਂਗਾ ਕਿਉਂਕਿ ਅੱਧੇ ਘੰਟੇ ਦਾ ਨਹੀਂ ਕਰਨਾ। ਬਾਹਰ ਦਾ ਵਿਊ ਦੇਖੋ ਅੱਜ ਕਿੰਨਾ ਸੋਹਣਾ ਲੱਗ ਰਿਹਾ ਇਹਨਾਂ ਦੇ, ਖੁੱਲੇ ਖੁੱਲੇ ਖੇਤ ਆ, ਖੁੱਲਾ ਡੁੱਲਾ ਸਭ ਕੁਝ ਬਹੁਤ ਸੋਹਣਾ ਲੱਗ ਰਿਹਾ ਉਰੇ। ਪਰ ਇਹ ਹੈ ਕਿ ਧੁੱਪ ਬਹੁਤ ਜ਼ਿਆਦਾ ਵਾ ਤੇ ਇਸ ਕਰਕੇ ਮੈਂ ਬਾਹਰ ਹੀ ਆਇਆ ਸੀ ਅੱਜ ਬਣਾਉਣ। ਮੈਂ ਕਿਹਾ ਹੁਣ ਬਾਹਰ ਹੀ ਬਣਾਇਆ ਕਰਾਂਗਾ, ਕਿਉਂਕਿ ਗੱਲ ਇਹ ਕਿ ਸਾਰਾ ਹੁਣ ਜੋਤੀ ਦੇ ਉੱਪਰ ਕਰ ਦਾਂਗੇ ਤਾਂ ਫਿਰ ਉਹਦਾ ਕੋਈ ਫਾਇਦਾ ਨਹੀਂ, ਕਿਉਂਕਿ ਜੋਤੀ ਦੇ ਉੱਪਰ ਸਭ ਕੁਝ ਹੀ ਕਰਕੇ ਤੇ ਹੁਣ ਉਹ ਇਕੱਲੀ ਵਿਚਾਰੀ ਰੋਟੀ ਪਾਣੀ ਬਣਾਵੇ ਜਾਂ ਵਲੌਗ ਬਣਾਵੇ ਜਾਂ ਕੀ ਕਰੇ, ਤੇ ਇਸ ਕਰਕੇ ਔਖਾ ਹੋ ਗਿਆ ਸੀ। ਤੇ ਇਸ ਕਰਕੇ ਮੈਂ ਕਿਹਾ ਚਲੋ ਮੈਂ ਵਲੌਗ ਬਣਾਵਾਂ। ਖੇਤ ਦੇਖੋ ਤੁਸੀਂ ਕਿਆ ਸੋਹਣਾ ਲੱਗ ਰਿਹਾ ਨਾ ਪਿੱਛੇ ਨਜ਼ਾਰਾ, ਬਹੁਤ ਸੋਹਣਾ ਲੱਗ ਰਿਹਾ। ਗਾਇਜ਼ ਇੱਧਰ ਦਾ ਨਜ਼ਾਰਾ ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਪਰ ਇਹ ਹੈ ਕਿ ਦੇਖੋ ਇੱਧਰ ਛਾਂ, ਇੱਧਰ ਬੱਦਲ ਹੋਇਆ ਪਿਆ ਤੇ ਉੱਧਰ ਧੁੱਪ ਆ, ਪਰ ਖੇਤ ਦੇਖ ਲਓ ਕਿੰਨੇ ਸੋਹਣੇ ਲੱਗ ਰਹੇ ਨੇ, ਬਹੁਤ ਸੋਹਣੇ ਲੱਗ ਰਹੇ ਨੇ ਖੇਤ। ਕਿਆ ਨਜ਼ਾਰਾ ਹੈ ਭਾਜੀ, ਹੈਂ, ਵਾਹ ਵੀ ਵਾਹ। ਇਹੋ ਜਿਹਾ ਕਿਤੇ ਸਾਡੇ ਘਰ ਕੋਲ ਹੋਵੇ ਤਾਂ ਮਜ਼ਾ ਹੀ ਆ ਜਾਵੇ। ਤੇ ਇੱਕ ਗਾਈਜ਼ ਆਹ ਦੇਖੋ, ਆਹ ਜਿਹੜਾ ਰੋਡ ਆ ਨਾ, ਇਹ ਰੋਡ ਬਣਦਾ ਪਿਆ, ਆਹ ਵਾਲਾ ਰੋਡ, ਆਹ ਦੇਖੋ ਆਹ ਪਈ ਹੈ ਨਾ ਇੱਥੇ ਬਜਰੀ ਬੁਜਰੀ ਪਈ ਆ, ਇਹ ਬਣਦਾ ਪਿਆ ਸਾਰਾ। ਆਹ ਕੁੱਤਾ ਦੇਖੋ ਆਹ ਕੀ ਕਰ ਰਿਹਾ ਇਹ ਰਸਤੇ ਦੇ ਵਿੱਚ, ਇਹ ਵਿਚਾਰੇ ਇਹਨਾਂ ਨੂੰ ਵੀ ਗਰਮੀ ਲੱਗਦੀ ਹੈ, ਲਿਬੜਿਆ ਪਿਆ ਸਾਰਾ ਉਹਦੇ ਵਿੱਚ ਕਿੱਚੜ ਦੇ ਵਿੱਚ, ਕਿ ਚੱਲ ਮੈਂ ਕਿੱਚੜ ਦੇ ਵੀ ਲਿਬੜ ਜਾ ਤੇ ਠੰਡਾ ਹੋ ਜਾਵਾਂ ਥੋੜ੍ਹਾ ਜਿਹਾ। ਤੁਹਾਨੂੰ ਇੱਕ ਚੀਜ਼ ਹੋਰ ਦਿਖਾਨਾ, ਇੱਕ ਚੀਜ਼ ਹੋਰ ਦਿਖਾਊਂਗਾ ਤੁਹਾਨੂੰ, ਇੱਦਾਂ ਹੀ ਬਣੇ ਰਹੋ, ਵੀਡੀਓ ਲਾਸਟ ਤੱਕ ਦੇਖਿਓ, ਤੁਹਾਨੂੰ ਵੀਡੀਓ ਵਧੀਆ ਬਣਾਵਾਂਗੇ ਬਿਲਕੁਲ, ਜਿੰਨੀ ਫਸਟ ਕਲਾਸ ਜਿੰਨੀ ਹੋ ਸਕੀ ਉਨੀ ਬਣਾਵਾਂਗੇ। ਪਰ ਇਹ ਕਿ ਨਜ਼ਾਰਾ ਬੜਾ ਘੈਂਟ ਹੈ ਇੱਥੇ ਦਾ, ਮਤਲਬ ਕਿ ਧੁੱਪੇ ਜ਼ਰੂਰ ਹੈਗਾ ਮੈਂ, ਪਰ ਇਹ ਹੈ ਕਿ ਫਸਟ ਕਲਾਸ ਆ। ਬਾਕੀ ਮੀਂਹ ਮੂੰਹ ਪਿਆ ਹੋਇਆ ਆ, ਕਿੱਚੜ ਕੁੱਚੜ ਹੋ ਗਿਆ ਸਾਰਾ ਹੀ ਇੱਥੇ, ਹੈ ਨਾ। ਬਾਕੀ ਬਣਾਉਂਦਾ ਮੈਂ। ਹਵਾ ਚੱਲਦੀ ਪਈ ਆ, ਬਹੁਤ ਸੋਹਣਾ ਲੱਗ ਰਿਹਾ ਮੈਨੂੰ। ਮਤਲਬ ਕਿ ਹਾਲਾਂਕਿ ਉਹੀ ਚੀਜ਼ ਮੈਂ ਬਾਰ ਬਾਰ ਰਿਪੀਟ ਕੀ ਕਰਾਂ ਕਿ ਧੁੱਪ ਹੈਗੀ ਜ਼ਰੂਰ ਆ, ਪਰ ਧੁੱਪ ਦਾ ਅਹਿਸਾਸ ਨਹੀਂ ਹੋ ਰਿਹਾ ਕਿਉਂਕਿ ਹਵਾ ਚੱਲ ਰਹੀ ਹੈ ਨਾ। ਹਾਲਾਂਕਿ ਦੋ ਤਿੰਨ ਦਿਨ ਪਹਿਲਾਂ ਗਰਮੀ ਬਹੁਤ ਜ਼ਿਆਦਾ ਸੀਗੀ ਤੇ ਇਸ ਕਰਕੇ ਗਰਮੀ ਹੁਣ ਅੱਜ ਹੈਗੀ ਆ, ਬਟ ਇਹ ਕਿ ਚਲੋ ਹੁਣ ਮੌਸਮ ਠੀਕ ਆ ਜਿੱਦਾਂ ਵੀ ਆ। ਆਹ ਚੀਜ਼ ਬਹੁਤ ਸੋਹਣੀ ਲੱਗ ਰਹੀ ਹੈ ਮੈਨੂੰ, ਹਰਿਆਈ ਹਰਿਆਈ ਨਾ ਖੇਤਾਂ 'ਚ, ਮੈਨੂੰ ਇਸ ਤਰ੍ਹਾਂ ਦੀ ਜਗ੍ਹਾ ਬਹੁਤ ਪਸੰਦ ਆ। ਹੁਣ ਮੈਂ ਸੋਚਦਾ ਕਿ ਜਿੱਥੇ ਹੁਣ ਅਗਲਾ ਜੇ ਆਪਾਂ ਘਰ ਲਵਾਂਗੇ ਨਾ, ਉੱਥੇ ਇਹੋ ਜਿਹਾ ਮਾਹੌਲ ਹੋਵੇ ਥੋੜ੍ਹਾ ਜਿਹਾ ਕਿ ਜਿਹੜਾ ਕੁਝ ਵਧੀਆ ਹੋਵੇ, ਬੈਨੀਫਿਟ ਲੱਗੇ, ਤਾਂ ਮੈਂ ਸੋਚਦਾ ਕਿ ਇਹੋ ਜਿਹਾ ਮਾਹੌਲ ਮਿਲ ਜੇ ਤੇ ਵਧੀਆ ਚੀਜ਼ ਆ। ਤੁਹਾਨੂੰ ਇੱਕ ਚੀਜ਼ ਦਿਖਾਉਣਾ ਗਾਈਜ਼, ਆਹ ਦੇਖਿਓ, ਆਹ ਦੇਖੋ ਕਿਆ ਨਜ਼ਾਰਾ ਹੈ ਨਾ ਟਾਹਲੀ ਦਾ। ਇਹੋ ਜਿਹੇ ਨਜ਼ਾਰੇ ਕਿੱਥੇ ਸਾਡੀ ਕਿਸਮਤ ਦੇ ਵਿੱਚ, ਕਿੰਨਾ ਸੋਹਣਾ ਲੱਗ ਰਿਹਾ ਉਰੇ।
ਕਿ ਨਹੀਂ? ਦੇਖੋ ਨਜ਼ਾਰਾ ਚੈੱਕ ਕਰੋ, ਮਸਤ ਹੈ ਇੱਕਦਮ। ਇੱਥੇ ਖੜ ਕੇ ਤਾਂ ਜ਼ਿੰਦਗੀ ਦਾ ਪੂਰਾ ਮਜ਼ਾ ਲੈ ਸਕਦੇ ਆਪਾਂ। ਹਾਲਾਂਕਿ ਦੇਖੋ ਧੁੱਪੇ ਆ, ਪਰ ਮਤਲਬ ਕਿ ਬਿਲਕੁਲ ਅਹਿਸਾਸ ਨਹੀਂ ਹੋ ਰਿਹਾ ਕਿ ਹਾਂ ਮੈਂ ਧੁੱਪੇ ਆ। ਆਲੇ ਦੁਆਲੇ ਤੁਸੀਂ ਦੇਖ ਲਓ, ਸਾਡੇ ਉੱਥੇ ਤਾਂ ਇੰਨਾ ਸਾਲਾ ਰੌਲਾ, ਇੰਨਾ ਰੌਲਾ ਪੈਂਦਾ, ਬਹੁਤ ਰੌਲਾ ਪੈਂਦਾ। ਇੱਥੇ ਕੋਈ ਰੌਲਾ ਨਹੀਂ, ਦੇਖੋ ਸ਼ਾਂਤੀ ਆ ਪੂਰੀ, ਫਸਟ ਕਲਾਸ। ਕਿਆ ਮਸਤ ਨਜ਼ਾਰਾ ਹੈ। ਹਾਲਾਂਕਿ ਧੁੱਪੇ ਜ਼ਰੂਰ ਆ ਮੈਂ। ਚੈੱਕ ਕਰੋ, ਕਿਆ ਨਜ਼ਾਰਾ ਲੱਗ ਰਿਹਾ ਨਾ, ਕਿਆ ਲੋਕੇਸ਼ਨ ਆ। ਇਹ ਚੀਜ਼ ਕਿਤੇ ਸਾਡੀ ਕਿਸਮਤ 'ਚ ਹੋਵੇ ਤਾਂ ਨਜ਼ਾਰਾ ਹੀ ਆ ਜਾਵੇ, ਪਰ ਸਾਡੀ ਕਿਸਮਤ 'ਚ ਹੈ ਨਹੀਂ ਨਾ। ਮੈਂ ਤਾਂ ਇੱਥੇ ਕੰਮ ਕਰਦਾ ਤਾਂ ਆਇਆ। ਦੇਖੋ ਗਾਇਸ, ਹੈ ਨਾ ਬਿਲਕੁਲ ਪੇਂਡੂ ਲੱਗ ਰਿਹਾ, ਬਿਲਕੁਲ ਪੇਂਡੂ ਏਰੀਆ, ਜਿਵੇਂ ਪੂਰਾ ਆਪਾਂ ਪਿੰਡਾਂ 'ਚ ਆਏ ਹੁੰਦੇ ਨਾ, ਇਹ ਉਹ ਚੀਜ਼ ਲੱਗ ਰਹੀ ਆ। ਪਰ ਇਹ ਹੈ ਕਿ ਨਜ਼ਾਰਾ ਪੂਰਾ ਫੁੱਲ ਆ, ਫਸਟ ਕਲਾਸ ਆ। ਇਸ ਤਰ੍ਹਾਂ ਦਾ ਹੀ ਹੋਵੇ ਬਸ ਫਸਟ ਕਲਾਸ, ਫਿਰ ਨਜ਼ਾਰਾ ਆ। ਕੀ ਕਊਆ ਬੋਲ ਰਿਹਾ? ਟਾਹਲੀ ਬਹੁਤ ਵੱਡੀ ਆ ਇਹ। ਟਾਹਲੀ ਦੇਖੋ ਬਹੁਤ ਸੰਘਣੀ ਹੈ ਤੇ ਬਹੁਤ ਹੀ ਵੱਡੀ ਆ, ਬਹੁਤ ਵੱਡੀ ਟਾਹਲੀ ਆ। ਕਾਸ਼ ਇਸ ਤਰ੍ਹਾਂ ਦਾ ਸਾਨੂੰ ਵੀ ਮਿਲ ਜੇ ਇੱਥੇ। ਇੱਕ ਇਹ ਚੀਜ਼ ਦੀ ਦੇਖੋ, ਇਹ ਇੱਥੇ ਨੋਇਸ ਨਹੀਂ ਹੈਗੀ। ਦੂਸਰੀ ਇੱਕ ਇੱਥੇ ਚੀਜ਼ ਹੈਗੀ ਹੈ ਕਿ ਆਪਾਂ ਇੱਥੇ ਜਿਵੇਂ ਮਰਜ਼ੀ ਬੋਲ ਸਕਦੇ ਆ, ਜਿਵੇਂ ਮਰਜ਼ੀ ਗੱਲ ਕਰ ਸਕਦੇ ਆ। ਹੁਣ ਉੱਥੇ ਆ, ਉੱਥੇ ਜੇ ਕੁਝ ਬੋਲਣ ਲੱਗੋ ਜਾਂ ਕਦੇ ਕਿਸੇ ਦੀ ਆਵਾਜ਼ ਜਾਂ ਮੋਟਰਸਾਈਕਲ ਦੀ ਆਵਾਜ਼ ਜਾਂ ਕਿਸੇ ਦੀ ਜਾਂ ਕੋਈ ਆ ਗਿਆ ਜਾਂ ਕੁਝ ਹੋ ਗਿਆ, ਨਾ ਬੰਦਾ ਗੱਲ ਕਰ ਸਕੇ ਨਾ ਬੋਲ ਸਕੇ। ਇੱਥੇ ਜਿਵੇਂ ਮਰਜ਼ੀ ਤੁਸੀਂ ਗੱਲ ਕਰੀ ਜਾਓ, ਵਲੌਗ ਬਣਾਓ। ਜੇ ਇਸ ਤਰ੍ਹਾਂ ਦਾ ਮਾਹੌਲ ਸਾਨੂੰ ਮਿਲ ਜੇ, ਓ ਹੋ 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 ਹੋ, ਨਜ਼ਾਰਾ ਹੀ ਆ ਜਾਊਗਾ ਬਾਈ, ਨਜ਼ਾਰਾ ਹੀ ਆ ਜਾਊਗਾ। ਚਿੜੀ ਦਿਖ ਰਹੀ ਆ? ਆ ਚਿੜੀ ਪਤਾ ਨਹੀਂ ਮੈਂ ਕਿੰਨੇ ਕੁ ਟਾਈਮ ਬਾਅਦ ਦੇਖੀ ਆ। ਆਹ ਦੇਖੋ, ਸਾਡੇ ਇੱਥੇ ਚਿੜੀ ਨਹੀਂ ਹੈਗੀ ਕਿਤੇ, ਕੋਈ ਚਿੜੀ ਦਿਖਦੀ ਨਹੀਂ ਗੀ। ਆ ਚਿੜੀ ਬਹੁਤ ਟਾਈਮ ਬਾਅਦ ਦੇਖੀ ਆ ਮੈਂ, ਬਹੁਤ ਹੀ ਜ਼ਿਆਦਾ ਟਾਈਮ ਬਾਅਦ। ਕਿਆ ਨਜ਼ਾਰਾ ਹੈ, ਓ ਹੋ ਹੋ ਹੋ। ਬਾਕੀ ਅੱਜ ਦਾ ਵਲੋਗ ਦੱਸਿਓ ਕਿਹੋ ਜਿਹੇ ਲੱਗੇ, ਕਿਹੋ ਜਿਹੇ ਨਹੀਂ ਲੱਗੇ। ਉਹ ਪਰਲੇ ਪਾਸੇ ਆਹ ਰੋਡ ਜਾਂਦੀ ਆ, ਆਹ ਰੋਡ ਦੇ ਉੱਪਰੋਂ ਮੈਂ ਕੰਮ ਤੋਂ ਆਉਂਦਾ। ਆਹ ਰੋਡ ਆ ਜੀ, ਉਹ ਦੇਖੋ ਆਹ ਪਰਲੇ ਪਾਸੇ ਰੋਡ ਆ, ਆਹ ਰੋਡ ਦੇ ਉੱਪਰੋਂ ਮੈਂ ਕੰਮ ਤੇ ਆਉਂਦਾ। ਤੇ ਇੱਕ ਆਹ ਰਸਤਾ ਜਾਂਦਾ, ਕੱਚਾ ਰਸਤਾ ਏ ਆਹ ਕੱਚਾ ਰਸਤਾ ਆਹ ਆਹ ਰੋਡ ਇੱਥੋਂ ਇਹ ਆਹ ਇੱਥੋਂ ਨਾ, ਇਹ ਇੱਥੋਂ ਮੈਂ ਐ ਨੂੰ ਜਾਂਦਾ ਆ। ਜੇ ਐ ਜਾਵਾਂ ਤੇ ਅੱਗੇ ਅੱਗੇ ਸਿੱਧਾ ਮੇਨ ਰੋਡ ਦੇ ਉੱਪਰ ਨਿਕਲ ਜੂੰਗਾ ਤੇ ਇੱਥੋਂ ਐ ਸਿੱਧਾ ਉਧਰ ਆ ਜਾਊਂਗਾ। ਪਰ ਇਹ ਕਿ ਇੱਧਰੋਂ ਮੈਂ ਜਾਂਦਾ ਨਹੀਂ ਹੈਗਾ, ਕਿਉਂਕਿ ਇੱਧਰੋਂ ਕੱਚਾ ਰਸਤਾ ਇਹ ਜ਼ਿਆਦਾ ਵਾ ਤੇ ਗਿੱਲਾ ਬਹੁਤ ਜ਼ਿਆਦਾ ਹੁੰਦਾ, ਮਤਲਬ ਕਿ ਜਿਵੇਂ ਗਿਰਨ ਦਾ ਡਰ ਹੁੰਦਾ ਨਾ, ਉਸ ਤਰ੍ਹਾਂ ਦਾ ਹੁੰਦਾ। ਕਾਸ਼ ਅਸੀਂ ਵੀ ਪੰਛੀ ਹੁੰਦੇ ਤਾਂ ਮਜ਼ਾ ਆ ਜਾਂਦਾ। ਅੱਛੇ ਆ ਖੂਹ, ਉਹ ਖੂਹ ਨੂੰ ਦੇਖ ਕੇ ਵਾਕਈ, ਨਹੀਂ ਤੇ ਇਹ ਚੀਜ਼ ਕਦੀ ਹੋਈ ਨਹੀਂ। ਹਾਲਾਂਕਿ ਪਹਿਲੀ ਵਾਰ ਇਹ ਚੀਜ਼ ਫੀਲ ਹੋਈ ਹੈ ਤੇ ਮੈਂ ਜਦੋਂ ਖੂਹ ਨੂੰ ਦੇਖਿਆ ਤੇ ਮੈਂ ਵਾਕਈ ਅੰਦਰੋਂ ਮੈਂ ਇੱਕ ਵਾਰ ਤਾਂ ਡਰ ਗਿਆ ਸੀਗਾ ਕਿ ਮੈਂ ਹਾਂ ਸੱਚੀ ਕਿ ਡਰ, ਜਿਵੇਂ ਡਰ ਜਿਹਾ ਨਾ ਲੱਗਦਾ ਇੱਕ ਤਰ੍ਹਾਂ, ਜਿਵੇਂ ਇੱਕਦਮ ਮਨ ਦੇ ਵਿੱਚ ਸਾਲਾ ਜਿਵੇਂ ਹੌਲ ਜਿਹਾ ਪੈ ਜਾਂਦਾ ਨਾ, ਇਸ ਤਰ੍ਹਾਂ ਦਾ ਹੋਇਆ ਕਿ ਪਤਾ ਨਹੀਂ ਕਿਉਂ, ਪਤਾ ਨਹੀਂ ਦੁਪਹਿਰ ਦਾ ਟਾਈਮ ਆ, ਕੁਛ ਇਹੀ ਵਹੀ ਜਿਹੀ ਚੀਜ਼ ਤਾਂ ਨਹੀਂ ਹੁੰਦੀ ਹੁਣ। ਬਾਕੀ ਇਹ ਪਤਾ ਨਹੀਂ, ਕਿਉਂਕਿ ਦੇਖੋ ਨਾ ਆਪਾਂ ਕਦੀ ਇਹੋ ਜਿਹੀ ਚੀਜ਼ ਦੇਖੀ ਹੈ, ਨਾ ਕਦੀ ਮਿਲੀ ਆ। ਪਰ ਇਹ ਕਿ ਖੂਹ ਨੂੰ ਦੇਖ ਕੇ ਜੈਨੂਅਨ ਹੀ ਹੋ ਰਿਹਾ। ਇੱਕ ਵਾਰੀ ਮਨ ਮੇਰਾ ਅੰਦਰੋਂ ਉਹ ਹੋ ਗਿਆ ਕਿ ਕਿਤੋਂ ਕਿ ਕੋਈ ਪਿੱਛੋਂ ਧੱਕਾ ਹੀ ਨਾ ਮਾਰ ਦੇ ਜਾਂ ਕੋਈ ਕੁਛ ਕਰ ਹੀ ਨਾ ਦੇਵੇ। ਤੇ ਇੱਕ ਗਾਈਸ ਫੈਕਟਰੀ ਵਿੱਚ ਨਾ ਸਾਡੇ ਭੰਡ ਆਏ ਹੋਏ ਸੀਗੇ, ਸਾਡੀ ਫੈਕਟਰੀ 'ਚ ਭੰਡ ਆਏ ਹੋਏ ਸੀ ਭੰਡ, ਤੇ ਪਤਾ ਨਹੀਂ ਕਿਉਂ ਆਏ ਸੀਗੇ, ਸ਼ਾਇਦ ਇਹ ਮਾਲਕਾਂ ਦੇ ਕੁਛ ਹੋਇਆ ਹੋਣਾ ਜਾਂ ਕੋਈ ਹੋਣੀ ਹੈ ਕੋਈ ਖੁਸ਼ੀ, ਭੰਡ ਤਾਂ ਹੀ ਆਉਂਦੇ ਹੁੰਦੇ ਆ। ਤੇ ਉਹ ਵੀਡੀਓ ਤੁਸੀਂ ਦੇਖਿਓ, ਤੁਹਾਨੂੰ ਮੈਂ ਉਹ ਵੀਡੀਓ ਦਿਖਾਉਣਾ, ਠੀਕ ਆ? ਪਹਿਲਾਂ ਵੀਡੀਓ ਦੇਖੋ ਉਹ ਵਾਲੀ, ਤੇ ਉਸ ਤੋਂ ਬਾਅਦ ਫਿਰ ਮੈਂ ਤੁਹਾਡੇ ਨਾਲ ਗੱਲ ਕਰਦਾ।
ਟਾਈਮ ਤੇਰਾ ਕੁੱਕੜ ਹੋਰ ਨਿਕਲ ਆਇਆ। ਇਹ ਤਾਂ ਮੋਬਾਈਲ ਹੀ ਫੜਨਾ, ਭਾਵੇਂ ਸਿੰਮਾਂ ਕੱਢ ਕੇ ਦੇ ਦੇ। ਉਹ ਭੰਡ ਵਧੀਆ ਵਧੀਆ ਸ਼ੇਰ ਨਾਲ ਹਿੰਦੀ ਵਾਲਾ।
ਸ਼ੇਰ ਆ ਗਿਆ, ਚਾਂਦ ਨਾ ਹੁੰਦੇ ਤਾਰੇ ਨਾ ਹੁੰਦੇ।
ਵਾਹ ਜੀ ਵਾਹ, ਚਾਂਦ ਨਾ ਹੁੰਦੇ ਤਾਰੇ ਨਾ ਹੁੰਦੇ। ਇਹ ਕਿਹੜਾ ਸ਼ੇਰ ਹੈ? ਸ਼ੇਰ ਕਿਹੜਾ ਹੈ?
ਇਹ ਹਿੰਦੀ ਵਾਲਾ ਸ਼ੇਰ।
ਹਿੰਦੀ ਪੜ੍ਹਿਆ ਤੂੰ?
ਪੜ੍ਹਿਆ।
ਕਿਸੇ ਭਈਏ ਦਾ ਪੁੱਤ ਹੋਣਾ। ਹੋਰ ਕੀ ਆ, ਹਿੰਦੀ ਦੇ ਭਈਏ ਬੜੇ ਆ ਜਿਹੜੇ ਪੰਜਾਬ ਸਾਂਭਣ ਇਹ ਵੇਲਾ ਮੇਰੇ ਸਰਦਾਰ ਦੇ
ਓਏ ਇਨਮੇਂ ਕੋਈ ਵੀ ਪੜ੍ਹ ਸਕਦਾ।
ਦੇ ਦੇ ਦੇ, ਮੈਂ ਕਿਹਾ ਵੀ ਸੁਣ ਦੇ।
ਇਹਨਾਂ ਨੂੰ ਭਾਗ ਲਾਵੀਂ, ਆਪਣੀਆਂ ਤਨਖਾਹਾਂ 'ਚ ਵੇਲਾਂ ਵਾਰ ਦਿਓ ਤੁਸੀਂ, ਭਾਵੇਂ ਸਰਦਾਰ ਤੋਂ ਉਧਾਰੇ ਲੈ ਲਿਓ। ਚਾਂਦ ਰਾਤ ਤੇ ਸਿਤਾਰੇ ਨਾ ਹੁੰਦੇ।
ਚਾਂਦ ਰਾਤ ਤੇ ਸਿਤਾਰੇ ਨਾ ਹੁੰਦੇ।
ਆ ਦੁਨੀਆ ਸੁਣ ਕੇ ਗੁਜ਼ਾਰੇ ਨਾ ਹੁੰਦੇ।
ਮਿਸਤਰੀ ਨਾ ਹੁੰਦੇ।
ਆ ਕੋਠੇ ਮਿਲ ਕੇ ਫਲੈਟ ਜੇ ਭੰਡਾਂ ਦੀ ਮਾਂ ਨਾ ਹੁੰਦੀ, ਭੰਡ ਸਾਰੇ ਨਾ ਹੁੰਦੇ।
ਚੁਬਾਰੇ ਨਾ ਹੁੰਦੇ।
ਹੋਰ ਕੀ ਆ? ਨਾ ਮਾਰ।
ਇਹਨਾਂ ਵੀ ਵੇਲ।
ਉਹ ਇਹਨਾਂ ਤੋਂ ਫੜ ਵੇਲ ਯੂਪੀ ਬਿਹਾਰ ਵਾਲਿਆਂ ਤੋਂ।
ਲੈ ਲਓ, ਵੇਲਾਂ ਲੈ ਲਓ।
ਜਿਨ੍ਹਾਂ ਨੇ ਪੰਜਾਬ ਸਾਰਾ ਸਾਂਭ ਲਿਆ। ਹੋਰ ਕੀ ਆ? ਹੁਣ ਵੀ ਆਇਆ ਕਰ। ਨਾ ਮਾਰ। ਸਾਡੇ ਪੰਜਾਬੀ ਬਾਹਰ ਜਾਈ ਜਾਂਦੇ। ਇਹ ਯੂਪੀ ਬਿਹਾਰ ਤੋਂ ਪੰਜਾਬ ਹੋਰ ਕੀ ਆ?
ਦਿਖ ਰਹੀ ਹੈ ਬੱਚੇ।
ਹੁਣ ਵੀ ਆਇਆ ਕਰ। ਨਾ ਮਾਰ।
ਉਹ ਕਿਹੜੀ ਗੱਲ ਆ? ਉਹ
ਉਹ ਭੰਡ।
ਹਾਂਜੀ।
ਇਹਨਾਂ ਤੋਂ ਵੇਲਾਂ ਲੈ ਲਾ।
ਚਲੋ ਵੀ ਵੇਲਾਂ ਕੱਢੋ।
ਉਹ ਕਿਉਂ ਨਾ ਮਾਰੀਏ?
ਗਾਇਜ਼, ਇੱਕ ਉਹ ਦੇਖੋ ਸਾਹਮਣੇ ਨਾ ਤੁਹਾਨੂੰ ਬ੍ਰਿਜ ਦਿਖ ਰਿਹਾ ਹੋਣਾ। ਆਹ ਦੇਖੋ, ਆਹ ਬ੍ਰਿਜ ਦਿਖ ਰਿਹਾ। ਇਹ ਬ੍ਰਿਜ ਨੂੰ ਬਣਦੇ ਹੋਏ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਤਿੰਨ ਜਾਂ ਚਾਰ ਸਾਲ ਹੋ ਗਏ ਨੇ, ਤਿੰਨ ਚਾਰ ਸਾਲ ਹੋ ਗਏ ਨੇ ਇਹਨੂੰ ਬਣਦੇ ਨੂੰ, ਤੇ ਹਾਲੇ ਤੱਕ ਇਹ ਕੰਪਲੀਟ ਨਹੀਂ ਹੋਇਆ। ਪਰ ਇਹ ਆ ਭਾਈ, ਫੋਨ ਦਾ ਕੈਮਰਾ ਬੜਾ ਮਸਤ ਆ, ਜ਼ੂਮ ਆ ਪੂਰਾ, ਬਿਲਕੁਲ ਬ੍ਰਿਜ ਦੇ ਕੋਲ ਲਿਆਏ, ਦੇਖ ਲਓ, ਹੈ ਨਾ। ਇਹ ਬ੍ਰਿਜ ਨੂੰ ਬਣਦੇ ਹੋਏ ਤਿੰਨ ਚਾਰ ਸਾਲ ਹੋ ਗਏ ਨੇ, ਪਰ ਹਾਲੇ ਤੱਕ ਕੰਪਲੀਟ ਨਹੀਂ ਹੋਇਆ, ਪਤਾ ਨਹੀਂ ਕਦੋਂ ਹੋਣਾ ਕੰਪਲੀਟ। ਇੱਕ ਗਾਇਜ਼, ਹੁਣ ਆ ਕੇ ਨਾ ਬਸ ਥੋੜ੍ਹੀ ਜਿਹੀ ਗਰਮੀ ਜਿਹੀ ਲੱਗਣ ਲੱਗੀ ਆ, ਹੁਣ ਥੋੜ੍ਹੀ ਧੁੱਪ ਜਿਹੀ ਮਹਿਸੂਸ ਹੋ ਰਹੀ ਆ, ਤੇ ਹੁਣ ਐਂ ਲੱਗਦਾ ਕਿ ਹਾਂ ਵਾਕਈ ਜੈਨੂਅਨ ਗਰਮੀ ਹੈਗੀ ਆ, ਕਿਉਂਕਿ ਪਹਿਲਾਂ ਤਾਂ ਹਵਾ ਚੱਲ ਰਹੀ ਸੀ, ਬੱਦਲ ਸੀਗਾ ਤੇ ਕੁਝ ਮਹਿਸੂਸ ਨਹੀਂ ਹੋਇਆ, ਤੇ ਹੁਣ ਪਰ ਮਹਿਸੂਸ ਹੋ ਰਿਹਾ, ਹਾਂ ਧੁੱਪ ਲੱਗ ਰਹੀ ਆ, ਗਰਮੀ ਹੈਗੀ ਆ, ਕੁਝ ਇਸ ਤਰ੍ਹਾਂ ਮਹਿਸੂਸ ਹੋ ਰਿਹਾ।
ਬਾਕੀ ਪਰ ਇਹ ਹੈ ਕਿ ਤੁਸੀਂ ਦੱਸਿਓ ਕਿ ਤੁਹਾਨੂੰ ਇਸ ਤਰ੍ਹਾਂ ਦਾ ਕਿਵੇਂ ਲੱਗਿਆ, ਕਿਵੇਂ ਨਹੀਂ ਲੱਗਿਆ। ਦੇਖੋ ਚਾਰੇ ਪਾਸੇ ਖੇਤ ਹੀ ਖੇਤ ਆ, ਨਜ਼ਾਰੇ ਆ ਪੂਰੇ। ਇਹੋ ਜਿਹਾ ਕਿਤੇ ਸਾਨੂੰ ਮਿਲ ਜੇ ਤੇ ਮਜ਼ਾ ਹੀ ਆ ਜਾਵੇ। ਰੱਬਾ, ਸਾਡੀ ਕਿਸਮਤ 'ਚ ਇਹੋ ਜਿਹਾ ਕਿਉਂ ਨਹੀਂ ਲਿਖਿਆ ਕਿ ਇਹੀ ਜਗ੍ਹਾ 'ਚ ਘਰ ਹੋਵੇ ਸਾਡਾ। ਮੇਰਾ ਇਹੀ ਜਗ੍ਹਾ 'ਚ ਘਰ ਹੋਵੇ ਤਾਂ ਮੈਂ ਤਾਂ ਨਜ਼ਾਰੇ ਬੰਨ੍ਹਦਾ, ਪੂਰੇ ਨਜ਼ਾਰੇ। ਪਰ ਕੀ ਕਰੀਏ, ਇਹੋ ਜਿਹੀ ਜਗ੍ਹਾ ਸਾਡਾ ਘਰ ਨਹੀਂ ਗਾ ਨਾ। ਆ ਜਹਾਜ਼ ਉੱਡਦੇ ਪਏ ਆ, ਦੇਖਦੇ ਜਹਾਜ਼ ਉੱਡਦੇ ਪਏ ਆ। ਜਿਹੜੇ ਪੁਰਾਣੇ ਬੰਦੇ ਉਹਨਾਂ ਨੂੰ ਪਤਾ ਹੋਣਾ ਕਿ ਜਹਾਜ਼ ਕਿਹਨੂੰ ਕਹਿ ਰਹੇ ਨੇ। ਉਹ ਜਹਾਜ਼ ਉੱਡਦੇ ਰਹਿੰਦੇ ਆ। ਅਸੀਂ ਇਹਨਾਂ ਨੂੰ ਝਾਂਗੀਆਂ ਲੈ ਲੈ ਕੇ ਇਹਨਾਂ ਨੂੰ ਫੜਦੇ ਹੁੰਦੇ ਸੀਗੇ। ਤੇ ਝਾਂਗੀਆਂ ਲੈਣੀਆਂ, ਅਸੀਂ ਝਾਂਗੀ ਲੈ ਲੈ ਕੇ ਫੜ ਲੈਣਾ, ਕਾਲਾ ਨੀਲਾ। ਫਿਰ ਉਹਨਾਂ ਨੇ ਪੂੰਛ ਦੇ ਉੱਪਰ ਧਾਗਾ ਬੰਨ੍ਹ ਕੇ ਤੇ ਫਿਰ ਅਸੀਂ ਉਹਨਾਂ ਨਾਲ ਕਰਨਾ। ਹੁਣ ਆਹ ਰਸਤਾ ਜਾ ਰਿਹਾ ਮੇਰੀ ਫੈਕਟਰੀ ਨੂੰ, ਮੇਰੀ ਫੈਕਟਰੀ ਦਾ ਰਸਤਾ ਏ ਤੇ ਤੁਹਾਨੂੰ ਅੱਗੇ ਦਿਖਾਨਾ ਕਿੱਥੇ ਕੰਮ ਹੈ। ਇਹ ਮੇਰੀ ਫੈਕਟਰੀ ਨੂੰ ਜਾ ਰਿਹਾ ਰਸਤਾ ਸਾਰਾ। ਉਹ ਸਾਹਮਣੇ ਖੜੇ ਆ ਬੰਦੇ ਬਿਲਕੁਲ, ਆਹ ਵੇਖੋ ਅੱਗੇ ਜਾ ਰਹੇ ਆ। ਚਲੋ ਗਾਇਜ਼, ਬਹੁਤ ਆ, ਮੈਂ ਹੁਣ ਫੈਕਟਰੀ ਪਹੁੰਚ ਗਿਆ ਕਿਉਂਕਿ ਹੁਣ ਲੰਚ ਟਾਈਮ ਵੀ ਖਤਮ ਹੋ ਗਿਆ ਤੇ ਹੁਣ ਲੰਚ ਤੇ ਵੀ ਲੱਗਣਾ। ਤੇ ਬਾਕੀ ਹੁਣ ਅੱਗੇ ਦਾ ਵਲੋਗ ਨੈਕਸਟ ਹੁਣ ਜੋਤੀ ਸ਼ੁਰੂ ਕਰੂਗੀ, ਐਂਡ ਜੋਤੀ ਕਰੂਗੀ, ਠੀਕ ਆ। ਕਿਉਂ ਮੈਂ ਕਿਉਂ ਮੈਂ ਬਣਾਇਆ ਤਾਂ ਕਿ ਕੀ ਫਾਇਦਾ, ਮਤਲਬ ਕਿ ਸਾਰਾ ਭਾਰ ਉਹਦੇ ਉੱਪਰ ਹੀ ਆਉਣਾ, ਰੋਟੀ ਪਾਣੀ ਬਣਾਉਣਾ, ਸਭ ਕੁਝ ਕਰਨਾ, ਫਿਰ ਔਖਾ ਹੋ ਜਾਂਦਾ ਵਾ। ਇਸ ਕਰਕੇ ਜਿੰਨਾ ਕੁ ਹੋ ਗਿਆ ਮੈਂ ਕਰਤਾ, ਬਾਕੀ ਹੁਣ ਜੋਤੀ ਬਣਾ ਲੂਗੀ, ਠੀਕ ਆ। ਇੱਧਰ ਆਓ, ਇੱਧਰ ਆ, ਦਿਖ ਨਹੀਂ ਰਹੇ ਆ। ਆ ਸਾਡੇ ਰਾਜੂ ਭਾਜੀ, ਪੇਂਟਰ ਭਾਈ, ਇਹ ਸਾਨੂੰ ਮਤਲਬ ਕਿ ਸਾਡੀ ਫੈਕਟਰੀ ਦੇ ਜਿੰਨਾ ਵੀ ਮਾਲ ਮੂਲ ਰੰਗ ਰੁੰਗ ਹੁੰਦਾ, ਇਹ ਸਭ ਇਹੀ ਕਰਦੇ ਨੇ, ਹੋਰ ਕੋਈ ਨਹੀਂ। ਇੱਕ ਆਹ ਆ ਗਏ ਸਾਡੇ ਕੁਲਵੰਤ ਜੀ, ਇਹ ਆ ਗਏ ਸਾਈਕਲ ਤੇ। ਹੈਲੋ ਤਾਂ ਕਰ ਦੋ, ਆਵਾਜ਼ ਨਹੀਂ ਹੈਗੀ ਫਿਰ ਨਾਲੇ ਨਾ ਬੋਲਤਾ, ਨਾਲੇ ਕਹਿੰਦੇ ਹਾਂ।
ਨਾ।
ਆ ਰਹੀ ਹੈ ਜੋਤੀ, ਆ ਪੂਜਾ ਆ ਰਹੀ ਹੈ, ਪੂਜਾ ਆ ਰਹੀ। ਕਿੰਨੀ बेचारी ਕਮਜ਼ੋਰ ਹੋ ਗਈ ਹੈ बेचारी, ਚੀਜ਼ ਲਈ ਹੈ ਮੇਰੇ ਵਾਸਤੇ। ਆ ਰਹੀ ਹੈ। ਇਹ ਆ ਪੂਜਾ ਰਾਣੀ। ਜੋਤੀ, ਆ ਦੇਖ ਪੂਜਾ, ਤੂੰ ਕਹਿੰਦੀ ਨਾ ਕਹੀ ਆ ਪੂਜਾ ਦੇਖ ਲੈ, ਆ ਪੂਜਾ ਆਈ ਹੋਈ ਆ। ਦੇਖੀ, ਇਹ ਤਾਂ ਉਹੀ ਚੀਜ਼ ਲਿਆਈ ਆ ਜਿਹੜੀ ਤੂੰ ਮੈਨੂੰ ਕਹਿੰਦੀ ਸੀਗੀ, ਇਹ ਉਹੀ ਚੀਜ਼ ਲਿਆਈ ਆ।
देखो तो।
ਦਿਖਾਈ ਬੱਚੇ। ਹਾਂ, ਲੈ ਆਇਆ। ਆ ਦੇਖ ਲਓ।
वहाँ कोई नहीं।
वहाँ कोई नहीं है, ये बैक कैमरे से मतलब ये देख, ऐसे हाथ घूम, कोई नहीं हैगा, व्लॉग बना रहे हैं।
ਗਾਇਸ, ਆ ਦੇਖੋ, ਮੈਂ ਸ਼ਾਮ ਦੀ ਆਲੂ ਪਕੌੜੇ ਦੀ ਸਬਜ਼ੀ ਬਣਾਉਣ ਲੱਗੀ ਹਾਂ। ਸ਼ਾਮ ਦੇ ਕਿੰਨੇ ਛੇ ਸੱਤ ਵੱਜ ਚੁੱਕੇ ਆ ਤੇ ਗਾਇਸ, ਸ਼ਾਮ ਦੇ ਛੇ ਸੱਤ ਵੱਜ ਚੁੱਕੇ ਆ। ਤੇ ਗਾਇਸ, ਆਪਾਂ ਅੱਜ ਦਾ ਬਲੌਗ ਇੱਥੇ ਹੀ ਖਤਮ ਕਰਦੇ। ਤੇ ਪਲੀਜ਼ ਮੇਰੇ ਬਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਸੀਂ ਸ਼ੇਅਰ ਨਹੀਂ ਕਰਦੇ ਹੋ। ਤੇ ਮੈਂ ਬਸ ਹੁਣ ਆਲੂ ਪਕੌੜੇ ਦੀ ਸਬਜ਼ੀ ਬਣਾ ਕੇ
ਤੇ ਅੱਜ ਦਾ ਵਲੋਗ ਦੱਸਿਓ ਕਿਹੋ ਜਿਹਾ ਲੱਗਿਆ, ਕਿਉਂਕਿ ਅੱਜ ਦਾ ਵਲੋਗ ਤਕਰੀਬਨ ਤਕਰੀਬਨ ਮੈਂ ਹੀ ਬਣਾਇਆ, ਜੋਤੀ ਨੇ ਘੱਟ ਬਣਾਇਆ ਕਿਉਂਕਿ ਇਹਦੇ ਕੋਲ ਟਾਈਮ ਨਹੀਂ ਸੀਗਾ। ਤੁਹਾਨੂੰ ਉਹ ਵੀਡੀਓ ਵਿੱਚ ਦੱਸ ਚੁੱਕਿਆ ਕਿ ਕਿਉਂ ਨਹੀਂ ਸੀਗਾ, ਤੇ ਇਸ ਕਰਕੇ ਮੈਂ ਬਣਾਇਆ। ਤੇ ਇਹ ਗੱਲ ਬਿਲਕੁਲ ਜੈਨੂਅਨ ਆ, ਜਿਹੜੀ ਇਹ ਕੂਏ ਵਾਲੀ ਗੱਲ ਆ।
ਹਾਂ, ਤੇ ਤੁਸੀਂ ਪਲੀਜ਼ ਉਹਦੇ ਉੱਪਰ ਗੌਰ ਕਰਿਓ ਤੇ ਸਾਡੇ ਬਲੌਗ ਨੂੰ ਪੂਰਾ ਦੇਖਿਓ।
ਜਿਹੜੀ ਉਹ ਕੂਏ ਵਾਲੀ ਇਹ ਜਿਹੜੀ ਮੈਂ ਤੁਹਾਨੂੰ ਵਿੱਚ ਗ- ਦਿਖਾਇਆ ਨਾ, ਵਿੱਚ ਕੂਆਂ ਸੀਗਾ ਜਿਹੜਾ, ਜਿਹਦੇ ਉੱਪਰ ਮੈਂ ਗਿਆ ਤੇ ਮੈਂ ਡਰ ਗਿਆ ਸੀ, ਉੱਥੇ ਜੈਨੂਅਨ ਇਹ ਚੀਜ਼ ਲੱਗੀ ਸੀ। ਮੈਂ ਸੱਚੀ ਕਹਿ ਰਿਹਾ ਕਿ ਉੱਥੇ ਨਾ ਜ- ਜਿਵੇਂ ਕੁਛ ਹੈਗਾ ਕਿ ਕੁਛ ਚੀ- ਕੋਈ ਨੈਗੇਟਿਵਿਟੀ ਹੈਗੀ ਹੈ, ਕਿ ਜਿਵੇਂ ਮੈਂ ਜੇ ਕੂਏ ਵਿੱਚ ਦੇਖ ਰਿਹਾ ਤੇ ਮੈਨੂੰ ਐਂ ਲੱਗ ਰਿਹਾ ਕਿ ਜਿਵੇਂ ਕੋਈ ਧੱਕਾ ਹੀ ਨਾ ਦੇ ਦੇਵੇ, ਜਾਂ ਮਤਲਬ ਕਿ ਜਿਵੇਂ ਮਨ ਨਾ ਪੂਰਾ ਡਰ ਜਾਂਦਾ ਹੁੰਦਾ। ਤੁਸੀਂ ਵੀਡੀਓ ਵੀ ਦੇਖਦੇ ਹੋਗੇ, ਮੈਂ ਇੱਥੇ ਤੱਕ ਉਦੋਂ ਵੀਡੀਓ ਬਣਾਈ ਹੈ, ਮੈਂ ਉਦੋਂ ਵੀ ਇਹ ਚੀਜ਼ ਬੋਲੀ ਹੈ ਕਿ ਹਾਂ ਵਾਕਈ ਕਿ ਮਤਲਬ ਕਿ ਇੰਨਾ ਕਦੀ ਦਿਲ ਘਬਰਾਇਆ ਨਹੀਂ ਜਿੰਨਾ ਅੱਜ ਘਬਰਾਇਆ, ਕਿ ਉਦੋਂ ਵਾਕਈ ਇਹ ਚੀਜ਼ ਲੱਗੀ ਸੀਗੀ ਕਿ ਹਾਂ ਉੱਥੇ ਵਾਕਈ ਕੋਈ ਐਕਟੀਵਿਟੀ ਹੈਗੀ ਹੈ ਜਾਂ ਕੋਈ ਨੈਗੇਟਿਵ ਚੀ ਚੀਜ਼ ਹੈਗੀ ਆ।
ਹਾਂ। ਹੂੰ।
ਮੈਨੂੰ ਇਹ ਚੀਜ਼ ਮਹਿਸੂਸ ਹੋਈ ਉੱਥੇ ਜ਼ਰੂਰ, ਤੇ ਮੈਂ ਤੁਹਾਨੂੰ ਇਹ ਗੱਲ ਦਿਲੋਂ ਦੱਸ ਰਿਹਾ ਕਿਉਂਕਿ ਜੋ ਚੀਜ਼ ਮੈਨੂੰ ਮਹਿਸੂਸ ਹੋਈ ਮੈਂ ਉਦੋਂ ਵੀ ਵੀਡੀਓ 'ਚ ਇਹੀ ਚੀਜ਼ ਬੋਲਿਆ।
ਹੂੰ।
ਤੇ ਬਾਕੀ ਅੱਜ ਦਾ ਵਲੋਗ ਕਿਹੋ ਜਿਹਾ ਲੱਗੇ ਹੋ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤੇ ਪਲੀਜ਼ ਯਾਰ ਕਮੈਂਟ ਪਿਆਰੇ ਪਿਆਰੇ ਕਰ ਦਿਆ ਕਰੋ ਨਾ।
ਲਾਈਕ, ਕਮੈਂਟ, ਸ਼ੇਅਰ। ਹਾਂ।
ਠੀਕ ਹੈ।
ਤੇ ਅੱਜ ਦੇ ਬਲੌਗ ਆਪਾਂ ਇੱਥੇ ਐਂਡ ਕਰਦੇ ਹਾਂ, ਤਦ ਤੱਕ ਲਈ। ਬਾਏ।